ਨਮਸਕਾਰ, ਸਵਾਗਤ ਹੈ Pratap Academy ਦੇ ਇਸ YouTube channel ਤੇ। ਮੇਰਾ ਨਾਮ ਹੈ ਅਰਜੁਨ ਐਂਡ ਅੱਜ ਦੇ ਇਸ ਸੈਸ਼ਨ ਦਾ ਟੌਪਿਕ ਹੈ ਕਿ ਜਿਵੇਂ ਤੁਹਾਨੂੰ ਪਤਾ ਹੈ ਕਿ Labour Inspector ਦਾ ਐਗਜ਼ਾਮ P S S S B ਨੇ ਗੱਲ ਕਲੀਅਰ ਕਰਤੀ ਕਿ ਨੌਂ ਮਾਰਚ ਨੂੰ ਲੈ ਰਹੇ ਨੇ, ਤਾਂ ਸਾਡੇ ਕੋਲ ਤਕਰੀਬਨ ਤਕਰੀਬਨ ਪੰਦਰਾਂ ਦਿਨ ਬਚੇ ਹੈ, ਪੰਦਰਾਂ ਡੇਜ਼। ਇਹਨਾਂ ਪੰਦਰਾਂ ਦਿਨਾਂ ਦਾ ਅਸੀਂ ਬੈਸਟ ਯੂਟਿਲਾਈਜੇਸ਼ਨ ਕਿਸ ਤਰੀਕੇ ਨਾਲ ਕਰੀਏ ਕਿ ਸਾਡਾ ਸਿਲੈਕਸ਼ਨ ਪੱਕਾ ਹੋ ਜੇ, ਉਸ ਚੀਜ਼ ਦੇ ਉੱਪਰ ਆਪਾਂ ਡਿਸਕਸ਼ਨ ਕਰਾਂਗੇ। ਹੁਣ ਕੁਝ ਸਟੂਡੈਂਟਸ ਦੇ ਮਨ ਵਿੱਚ ਥੋੜੇ ਨੈਗੇਟਿਵ ਥਾਟਸ ਚੱਲਣੇ ਸਟਾਰਟ ਹੋ ਗਏ ਹੋਣਗੇ। ਜਦੋਂ ਵੀ ਕੋਈ ਚੈਲੰਜ ਆਉਂਦਾ ਹੈ, ਇਨਸਾਨ ਦੀ ਨੈਚੁਰਲ ਸਾਈਕੋਲੋਜੀ ਹੈ ਕਿ ਉਹ ਨੈਗੇਟਿਵਿਟੀ ਵੱਲ ਜ਼ਿਆਦਾ ਜਾਂਦਾ ਹੈ। ਤਾਂ ਇੱਕ negative thought right now market ਵਿੱਚ ਇਹ ਚੱਲ ਰਿਹਾ ਹੈ ਕਿ ਪੋਸਟਾਂ ਬਹੁਤ ਘੱਟ ਹੈ Labour Inspector ਦੀਆਂ, ਇਸ ਵਾਰ ਐਗਜ਼ਾਮ ਨਹੀਂ ਦਿੰਦੇ, ਅੱਗੇ ਜਾ ਕੇ ਪਟਵਾਰੀ ਆਏਗਾ, ਐਕਸਾਈਜ਼ ਇੰਸਪੈਕਟਰ ਆਏਗਾ, ਐਸਆਈ ਆਏਗਾ, ਉਹ ਦੇ ਲਾਂਗੇ, ਰਾਈਟ now ਇਸ ਨੂੰ ਅਸੀਂ ਸਕਿਪ ਕਰ ਦਿੰਦੇ ਹਾਂ, ਮੇਰਾ ਤਾਂ ਹੋਣਾ ਨਹੀਂ, ਮੇਰਾ ਕਿਵੇਂ ਹੋਊਗਾ, ਪੋਸਟਾਂ ਬਹੁਤ ਘੱਟ ਹੈ। ਤਾਂ ਅਗਰ ਤੁਸੀਂ ਵੀ ਇਹ ਗੱਲ ਸੋਚ ਰਹੇ ਹੋ ਤਾਂ ਤੁਸੀਂ ਬਿਲਕੁਲ ਗਲਤ ਗਲਤ ਸੋਚ ਰਹੇ ਹੋ, ਕਿਉਂਕਿ ਜਦੋਂ ਤੁਸੀਂ ਕੰਪੀਟੀਟਿਵ ਐਗਜ਼ਾਮ ਦੀ ਫੀਲਡ ਵਿੱਚ ਆਏ, ਉਸ ਦਿਨ ਹੀ ਤੁਹਾਨੂੰ ਇਹ ਗੱਲ ਕਲੀਅਰ ਹੋ ਜਾਣੀ ਚਾਹੀਦੀ ਹੈ ਕਿ ਅਗਰ ਪੋਸਟ ਇੱਕ ਵੀ ਹੈ ਤਾਂ ਉਹ ਪੋਸਟ ਮੇਰੀ ਹੈ, ਠੀਕ ਹੈ। ਤਾਂ ਪੋਸਟਾਂ ਦੀ ਗਿਣਤੀ ਦੇਖ ਕੇ ਐਗਜ਼ਾਮ ਦੇਣ ਜਾਂ ਨਾ ਦੇਣ ਦਾ ਨਿਰਣੇ ਕਰਨਾ ਸਹੀ ਗੱਲ ਨਹੀਂ ਹੁੰਦੀ। ਜਿਸਨੇ ਐਗਜ਼ਾਮ ਕ੍ਰੈਕ ਕਰਨਾ ਹੈ, ਉਹਨੇ ਚਾਲੀ ਪੋਸਟਾਂ ਦੇ ਵਿੱਚ ਵੀ ਕ੍ਰੈਕ ਕਰ ਲੈਣਾ ਹੈ। ਨਹੀਂ ਤਾਂ ਬਹਾਨੇਬਾਜ਼ਾਂ ਨੂੰ ਅਗਰ ਤੁਸੀਂ ਦਸ ਹਜ਼ਾਰ ਪੋਸਟ ਵੀ ਦੇ ਦੋਗੇ ਨਾ, ਫਿਰ ਉਹਨਾਂ ਕੋਲ ਕੋਈ ਬਹਾਨਾ ਹੋਏਗਾ ਕਿ ਨੌਕਰੀ ਨਾ ਲੈਣ ਦਾ, ਠੀਕ। ਸੋ ਤੁਸੀਂ ਆਪਣੀ ਇੱਕ ਸੀਟ ਵਾਸਤੇ ਫਾਈਟ ਮਾਰਨੀ ਹੈ, ਬਾਕੀ ਸੀਟਾਂ ਦਾ ਦੂਸਰਿਆਂ ਵਾਸਤੇ ਹੈ, ਠੀਕ। ਸੋ ਤੁਸੀਂ ਇਹ ਪੇਪਰ ਜ਼ਰੂਰ ਦੇਣਾ ਹੈ, ਪੂਰੀ ਜੀ ਜਾਨ ਦੇ ਨਾਲ ਦੇਣਾ ਹੈ, ਇਹ ਥਾਟ ਤੁਸੀਂ ਆਪਣੇ ਮਨ 'ਚ ਨਹੀਂ ਲੈਣਾ, ਠੀਕ। ਤਾਂ ਹੁਣ ਦੂਸਰੀ ਚੀਜ਼, ਜਦੋਂ ਵੀ ਐਗਜ਼ਾਮ ਦੀ ਡੇਟ ਆਉਂਦੀ ਨਾ, ਇਦਾਂ ਲੱਗਦਾ ਕਿ ਮੇਰੀ ਤਿਆਰੀ ਹਜੇ ਹੋਈ ਨਹੀਂ, ਹਜੇ ਤਿਆਰੀ ਮੁਕੰਮਲ ਨਹੀਂ ਹੈ, ਤਿਆਰੀ ਕੰਪਲੀਟ ਨਹੀਂ ਹੋਈ, ਮੇਰਾ ਇਹ ਟੌਪਿਕ ਰਹਿ ਗਿਆ ਹੈ, ਹਜੇ ਮੇਰਾ ਕੌਨਫੀਡੈਂਸ ਨਹੀਂ ਆ ਰਿਹਾ, ਇਸ ਵਾਰੀ ਐਗਜ਼ਾਮ ਨਹੀਂ ਦਿੰਦੇ, ਅਗਲਾ ਐਗਜ਼ਾਮ। ਇਹ ਵੀ ਇੱਕ ਨਾਰਮਲ ਥਾਟ ਪ੍ਰੋਸੈਸ ਰਹਿੰਦਾ ਹੀ ਹੈ, ਸੌਰੀ, ਲੇਕਿਨ ਇਹ ਜੋ ਥਾਟ ਪ੍ਰੋਸੈਸ ਹੈ ਗਲਤ ਹੈ। ਕਿਉਂ ਗਲਤ ਹੈ? ਕਦੀ ਵੀ ਤਿਆਰੀ ਕੰਪਲੀਟ ਨਹੀਂ ਹੁੰਦੀ। ਅੱਜ ਤੱਕ ਇਦਾਂ ਨਹੀਂ ਹੋਊਗਾ ਕਿ ਤੁਸੀਂ ਐਗਜ਼ਾਮ ਦੇ ਵਿੱਚ ਕੋਈ ਗਿਆ, ਸੌ ਬਟਾ ਸੌ ਉਸ ਦੀ ਤਿਆਰੀ ਹੋਏਗੀ। ਕਦੀ ਵੀ ਪਰਫੈਕਟ ਦਿਨ ਨਹੀਂ ਆਂਦਾ, ਉੱਨੀ ਇੱਕੀ ਦਾ ਫਰਕ ਰਹਿ ਹੀ ਜਾਂਦਾ ਹੈ। ਆਬਵੀਅਸਲੀ ਜੋ ਅੱਛੀ ਤਿਆਰੀ ਕਰਦੇ ਉਹਨਾਂ ਦਾ ਮੈਕਸਿਮਮ ਸਿਲੇਬਸ ਹੋ ਜਾਂਦਾ ਹੈ, ਲੇਕਿਨ ਥੋੜਾ ਬਹੁਤ ਫਰਕ ਤਾਂ ਰਹਿੰਦਾ ਹੈ। ਸੋ ਤੁਸੀਂ ਇਹ ਨਾ ਸੋਚੋ ਕਿ ਮੇਰੀ ਤਿਆਰੀ ਕੰਪਲੀਟ ਨਹੀਂ ਹੈ ਤਾਂ ਮੈਂ ਅਗਲਾ ਐਗਜ਼ਾਮ ਦਵਾਂਗਾ ਜਦੋਂ ਐਕਸਾਈਜ਼ ਇੰਸਪੈਕਟਰ ਦਾ ਹੈਗਾ, ਐਸਾ ਕੁਝ ਨਾ ਸੋਚੋ। ਜਿੰਨੀ ਤਿਆਰੀ ਹੈ, ਜੋ ਸਮੇਂ ਬਚਿਆ ਹੈ, ਉਹਦਾ ਬੈਸਟ ਯੂਟਿਲਾਈਜੇਸ਼ਨ ਕਰਕੇ ਆਪਣਾ ਪੂਰਾ ਜ਼ੋਰ ਮਾਰਨਾ ਹੈ ਕਿ ਇਸ ਵਾਰ ਹੀ ਨੌਕਰੀ ਲੈਣੀ ਹੈ, ਅਗਲੀ ਵਾਰ ਨੌਕਰੀ ਆਏਗੀ ਦੇਖਾਂਗੇ, ਪਰ ਇਹ ਨੌਕਰੀ ਤਾਂ ਮੇਰੀ ਹੈ। ਤਾਂ ਇਸ ਪ੍ਰਕਾਰ ਦਾ ਇੱਕ ਵਿਨਰ ਮਾਈਂਡਸੈਟ ਲੈ ਕੇ ਤੁਸੀਂ ਚੱਲੋਗੇ ਤਾਂ ਤੁਹਾਡਾ ਸਿਲੈਕਸ਼ਨ ਹੋਣ ਦਾ ਚਾਂਸ ਜ਼ਿਆਦਾ ਹੈ, ਕਿਉਂਕਿ ਨੈਗੇਟਿਵਿਟੀ ਆਮ ਜਨਤਾ 'ਚ ਵੈਸੇ ਬਹੁਤ ਹੈ, ਤਾਂ ਤੁਸੀਂ ਪੋਜ਼ਿਟਿਵ ਹੋ ਜਾਓ।
ਤਾਂ ਫਿਰ ਕਰਨਾ ਕੀ ਹੈ, ਕਿਸ ਪ੍ਰਕਾਰ ਦੀ ਸਾਡੀ ਰਣਨੀਤੀ ਰਹਿਣੀ ਚਾਹੀਦੀ ਹੈ ਐਗਜ਼ਾਮ ਨੂੰ ਲੈ ਕੇ, ਉਸ ਚੀਜ਼ ਦੇ ਉੱਪਰ ਚਰਚਾ ਕਰਾਂਗੇ। ਮੈਂ ਇੱਕ ਸਿੰਪਲ ਜਿਹਾ ਇੱਕ ਹੀ ਸ਼ਬਦ ਯੂਜ਼ ਕਰਾਂਗਾ, ਮਿਨੀਮਮ ਐਫਰਟ ਤੇ ਮੈਕਸਿਮਮ ਰਿਟਰਨ। ਜਿਵੇਂ ਤੁਹਾਨੂੰ ਪਤਾ ਹੈ, ਤੁਸੀਂ ਸੁਣਿਆ ਹੋਊਗਾ ਅੱਸੀ ਵੀਹ ਰੂਲ। ਅੱਸੀ ਵੀਹ ਰੂਲ, ਇਹ ਰੂਲ ਬਿਲਕੁਲ ਲਾਗੂ ਹੈ ਲਾਈਫ ਦੇ ਹਰ ਇੱਕ ਪਹਿਲੂ ਤੇ। ਅੱਸੀ ਪ੍ਰਤੀਸ਼ਤ ਕਿਸੇ ਵੀ ਚੀਜ਼ ਦਾ ਜੋ ਰਿਜ਼ਲਟ ਹੈ, ਉਹ ਵੀਹ ਪਰਸੈਂਟ ਐਫਰਟ ਤੋਂ ਆਉਂਦਾ ਹੈ। ਕਹਿਣ ਦਾ ਭਾਵ, ਤੁਸੀਂ ਜਿੰਨੀ ਤਿਆਰੀ ਕੀਤੀ, ਉਹਦਾ ਵੀਹ ਪਰਸੈਂਟ ਟਾਈਮ ਤੁਹਾਨੂੰ ਅੱਸੀ ਪ੍ਰਤੀਸ਼ਤ ਨੰਬਰ ਦੇ ਰਿਹਾ ਹੋਵੇਗਾ। ਇਹ ਗੱਲ ਹਮੇਸ਼ਾ ਲਾਗੂ ਹੁੰਦੀ ਹੈ। ਤਾਂ ਅਸੀਂ ਹੁਣ ਇਹ ਚੀਜ਼ ਦੇਖਣੀ ਹੈ ਕਿ ਇਹ ਵੀਹ ਪਰਸੈਂਟ ਜੋ ਪਾਰਟ ਹੈ ਐਫਰਟ ਦਾ ਕਿਹੜਾ ਹੈ, ਜਿਹਨੂੰ ਲਾ ਕੇ ਅਸੀਂ ਮੈਕਸਿਮਮ ਰਿਜ਼ਲਟ ਲੈਣਾ ਹੈ। ਦੇਖੋ, ਇੱਕ ਸਟੂਡੈਂਟ ਹੈ, ਉਸਨੇ ਦਸ ਘੰਟੇ ਬੜੀ ਤਗੜੀ ਸਟੱਡੀ ਕੀਤੀ, ਫੋਕਸਡ, ਇੱਕਦਮ ਇੱਕ ਟੱਕ ਫੋਕਸ ਲਗਾਇਆ ਹੈ ਤੇ ਪੜ੍ਹ ਕੀ ਰਿਹਾ? ਵੋਕੈਬ। ਉਹਨੇ ਦਸ ਘੰਟੇ ਵੋਕੈਬ ਪੜ੍ਹੀ, ਸ਼ਾਇਦ ਮੈਕਸਿਮਮ ਉਹਦੀ ਕਿਸਮਤ ਅੱਛੀ ਹੋਈ ਤਾਂ ਇੱਕ ਜਾਂ ਦੋ ਕੁਐਸਚਨ ਉਹਦੇ ਠੀਕ ਹੋਣਗੇ। ਠੀਕ, ਦੂਸਰੀ ਸਾਈਡ ਇੱਕ ਸਟੂਡੈਂਟ ਹੈ, ਉਸਨੇ ਪੜਿਆ ਹੈ ਪੰਜ ਘੰਟੇ, ਉਹ ਵੀ ਬ੍ਰੇਕਸ ਲੈ ਲੈ ਕੇ ਪੜਿਆ ਹੈ, ਜ਼ਿਆਦਾ ਪੜਿਆ ਨਹੀਂ ਜਾ ਰਿਹਾ, ਲੇਕਿਨ ਉਹਨੇ ਪੰਜ ਘੰਟੇ ਕੀ ਪੜ੍ਹ ਲਿਆ? ਉਹਨੇ ਪੜ੍ਹ ਲਿਆ ਸਰ ਐਕਟਿਵ ਪੈਸਿਵ ਨਰੇਸ਼ਨ। ਇਸ ਦੇ ਦੋ ਕੁਐਸਚਨ ਤਾਂ ਪੱਕੇ ਆ ਰਹੇ ਆ, ਤਾਂ ਇਸਨੇ ਆਪਣੇ ਦੋ ਕੁਐਸਚਨ ਪੱਕੇ ਕਰ ਲਏ ਪੰਜ ਘੰਟੇ ਪੜ੍ਹ ਕੇ। ਇਸਨੇ ਦਸ ਘੰਟੇ ਪੜਿਆ, ਇਹ ਦੋ ਕੁਐਸਚਨ ਵੀ ਨਹੀਂ ਆਣੇ, ਇੱਕ ਵੀ ਕੁਐਸਚਨ ਨਹੀਂ ਆਣਾ, ਬਹੁਤ ਘੱਟ ਚਾਂਸ ਹੈ ਕਿ ਇੰਨੀ ਵੱਡੀ ਵੋਕੈਬ ਦਸ ਘੰਟੇ 'ਚ ਕੀ ਪੜ੍ਹ ਲੇਗਾ। ਐਂਡ ਅਗਰ ਕੋਈ ਹੋਰ ਸਿਆਣਾ ਸਟੂਡੈਂਟ, ਉਹਨੇ ਪੰਜ ਘੰਟੇ ਦੇ ਵਿੱਚ ਪੰਜਾਬ ਜੀਕੇ ਦਾ ਹਿਸਟਰੀ ਪੜ੍ਹਤੀ, ਸਿੱਖ ਹਿਸਟਰੀ ਪੜ੍ਹਤੀ, ਪੜ੍ਹੀ ਜਾ ਸਕਦੀ ਹੈ ਆਰਾਮ ਨਾਲ ਅਗਰ ਤੁਸੀਂ ਇਕਾਗਰਤਾ ਨਾਲ ਪੜ੍ਹੋ। ਪੰਜ ਘੰਟੇ ਦੇ ਅੰਦਰ ਸਿੱਖ ਹਿਸਟਰੀ ਪੜ੍ਹ ਲਈ, ਤਾਂ ਇਸ ਦੇ ਚਾਰ ਤੋਂ ਪੰਜ ਕੁਐਸਚਨ ਠੀਕ ਹੋ ਗਏ। ਇਹਨੇ ਪੜਿਆ ਪੰਜ ਘੰਟੇ, ਚਾਰ ਤੋਂ ਪੰਜ ਕੁਐਸਚਨ ਠੀਕ ਹੋ ਗਏ। ਇਸਨੇ ਪੜਿਆ ਦਸ ਘੰਟੇ, ਇੱਕ ਕੁਐਸਚਨ ਵੀ ਨਹੀਂ ਠੀਕ ਹੋਇਆ। ਇਹ ਹੈ ਗੱਲ ਕਿ ਘੱਟ ਤੋਂ ਘੱਟ ਸਮੇਂ ਲਗਾ ਕੇ ਵੱਧ ਤੋਂ ਵੱਧ ਮਾਰਕਸ ਨੂੰ ਗੇਨ ਕਰਨਾ, ਉਹ ਸਟ੍ਰੈਟਜੀ ਕੀ ਹੈ, ਉਹਦੇ ਉੱਪਰ ਫੋਕਸ ਕਰਾਂਗੇ। ਤਾਂ ਉਹਦੇ ਵਾਸਤੇ ਜਿਨ੍ਹਾਂ ਟੌਪਿਕਸ ਦੀ ਵੇਟੇਜ ਜ਼ਿਆਦਾ ਹੈ, ਜੋ ਕਿ ਤੁਹਾਨੂੰ ਜ਼ਿਆਦਾ ਮਾਰਕਸ ਸਕੋਰ ਕਰਾ ਕੇ ਦੇਣਗੇ, ਉਹਨਾਂ ਦੇ ਉੱਪਰ ਫੋਕਸ ਕਰਨਾ ਹੈ। ਪੂਰੇ ਸਿਲੇਬਸ ਨੂੰ ਪੰਦਰਾਂ ਦਿਨ ਦੇ ਅੰਦਰ ਕਵਰ ਕਰਨਾ ਅਸੰਭਵ ਹੈ, ਅਸੀਂ ਕਰਨਾ ਵੀ ਨਹੀਂ। ਅਸੀਂ ਕੀ ਕਰਾਂਗੇ? ਅਸੀਂ ਮਾਰਕਸ ਲੈਣੇ ਬਾਕੀਆਂ ਨਾਲੋਂ ਜ਼ਿਆਦਾ। ਤਾਂ ਸਭ ਤੋਂ ਜ਼ਿਆਦਾ ਵੇਟੇਜ, ਸਭ ਤੋਂ ਜ਼ਿਆਦਾ ਨੰਬਰ ਅਗਰ ਕੋਈ ਸਬਜੈਕਟ ਤੁਹਾਨੂੰ ਦੇ ਸਕਦਾ ਹੈ, ਤਾਂ ਉਹ ਹੈ ਪੰਜਾਬ ਜੀਕੇ। ਪੰਜਾਬ ਜੀਕੇ ਦੇ ਟੋਟਲ ਸਤਾਰਾਂ ਕੁਐਸਚਨ ਉਹਨਾਂ ਨੇ ਲਿਖ ਰੱਖਿਆ ਸਿਲੇਬਸ, ਯਾਨੀ ਕਿ ਸਤਾਰਾਂ ਪ੍ਰਤੀਸ਼ਤ ਮਾਰਕਸ ਤੁਹਾਨੂੰ ਅਕੇਲਾ ਇੱਕ ਸਬਜੈਕਟ ਦੇ ਰਿਹਾ ਹੈ। ਪੰਜਾਬ ਜੀਕੇ ਦਾ ਲਿਮਿਟਿਡ ਸਿਲੇਬਸ ਹੈ, ਕੁਐਸਚਨ ਜ਼ਿਆਦਾ ਆਣੇ ਹੈ, ਤਾਂ ਇਤੋਂ ਤੁਹਾਡੇ ਮੈਕਸਿਮਮ ਮਾਰਕਸ ਸਕੋਰ ਹੋ ਸਕਦੇ ਹੈ। ਤਾਂ ਪੰਜਾਬ ਜੀਕੇ ਦੇ ਅੰਦਰ ਵੀ ਤੁਸੀਂ ਅਗਰ ਸਿੱਖ ਹਿਸਟਰੀ, ਸਿੱਖ ਹਿਸਟਰੀ ਦਾ ਮਤਲਬ ਹੈ ਜੋ ਗੁਰੂ ਸਹਿਬਾਨ ਹੈ, ਉਹਨਾਂ ਦੇ ਰਿਲੇਟਡ ਜਿੰਨਾ ਵੀ ਇਨਫੋਰਮੇਸ਼ਨ ਹੈ, ਠੀਕ, ਤੁਹਾਨੂੰ ਪਤਾ ਹੈ ਕਿਹੜੇ ਗੁਰੂ ਸਾਹਿਬਾਨ ਦਾ ਜਨਮ ਕਿੱਥੇ ਹੋਇਆ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਕਿਹੜੀ ਕਿਹੜੀ ਜੰਗਾਂ ਲੜੀਆਂ, ਬਾਬਾ ਬੰਦਾ ਸਿੰਘ ਬਹਾਦਰ ਦਾ ਕੀ ਇਤਿਹਾਸ ਹੈ, ਲਿਟਰੇਚਰ ਦੇ ਸੰਬੰਧਿਤ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸੰਬੰਧਿਤ, ਇਹ ਸਭ ਗੱਲਾਂ, ਠੀਕ। ਇਸ ਤੋਂ ਇਲਾਵਾ ਮਹਾਰਾਜਾ ਰਣਜੀਤ ਸਿੰਘ ਜੀ ਨੇ ਖਾਲਸਾ ਰਾਜ ਬਣਾਇਆ, ਉਸ ਦੇ ਰਿਲੇਟਡ ਜਿੰਨੀ ਵੀ ਡਿਟੇਲ ਹੈ ਤੁਹਾਨੂੰ ਪਤਾ ਹੋਣੀ ਚਾਹੀਦੀ ਕਿ ਪ੍ਰਸ਼ਾਸਨ ਕਿਸ ਪ੍ਰਕਾਰ ਨਾਲ ਚੱਲਦਾ ਸੀ, ਸਭ ਕੁਝ ਉਹ ਅੰਕਿਤ ਸਰ ਨੇ ਤੁਹਾਨੂੰ ਅੱਛੇ ਨਾਲ ਪੜਾਇਆ ਹੈ, ਤੁਸੀਂ ਉਸ ਨੂੰ ਪ੍ਰੋਪਰ ਪੜ੍ਹਨਾ ਹੈ, ਤਾਂ ਮੈਕਸਿਮਮ ਕੁਐਸਚਨ ਆਣੇ ਹੀ ਆਣੇ ਹੈ। ਦੂਸਰਾ ਪੰਜਾਬ ਦੀ ਜੀਓਗ੍ਰਾਫੀ ਯਾਨੀ ਕਿ ਭੂਗੋਲ। ਭੂਗੋਲ ਤੋਂ ਮਤਲਬ ਹੈ ਪੰਜਾਬ ਦੀਆਂ ਨਦੀਆਂ ਕਿਹੜੇ ਕਿਹੜੇ ਸ਼ਹਿਰ ਤੋਂ ਨਿਕਲ ਰਹੀਆਂ ਨੇ, ਉਹਨਾਂ ਦੀ ਸਹਾਇਕ ਨਦੀਆਂ ਕਿਹੜੀਆਂ ਹੈ, ਪੰਜਾਬ ਦੇ ਜੰਗਲ, ਫੋਰੈਸਟ, ਬੇਸਿਕ ਇਨਫੋਰਮੇਸ਼ਨ ਕਿ ਪੰਜਾਬ ਦਾ ਏਰੀਆ, ਡੈਂਸਿਟੀ ਕਿੱਥੇ ਜ਼ਿਆਦਾ ਹੈ, ਪੰਜਾਬ ਦੇ ਅੰਦਰ ਕਿਹੜੀ ਕਿਹੜੀ ਵਾਈਲਡ ਲਾਈਫ ਸੈਂਚੁਰੀ ਹੈ, ਕਿਹੜਾ ਕਮਿਊਨਿਟੀ ਰਿਜ਼ਰਵ ਹੈ, ਕੰਜ਼ਰਵੇਸ਼ਨ ਰਿਜ਼ਰਵ ਕਿਹੜਾ ਹੈ, ਇਹ ਸਾਰੀਆਂ ਗੱਲਾਂ ਦੇ ਉੱਪਰ ਫੋਕਸ ਕਰਨਾ ਹੈ, ਠੀਕ। ਉਸ ਤੋਂ ਬਾਅਦ ਪੰਜਾਬ ਦਾ ਲਿਟਰੇਚਰ, ਜਿੰਨੇ ਵੀ ਸਾਡੇ ਸਾਹਿਤਕਾਰ ਹੋਏ ਆ ਉਹਨਾਂ ਤੇ ਜ਼ਰੂਰ ਕੁਐਸਚਨ ਆਣਾ ਹੀ ਆਣਾ ਹੈ, ਤੁਸੀਂ ਇਸ ਨੂੰ ਪ੍ਰੋਪਰ ਤਰੀਕੇ ਨਾਲ ਪੜ੍ਹਨਾ ਹੈ। ਆਖਰੀ ਓਲਡ ਸਿਟੀਜ਼ ਨੇਮ, ਅੱਜ ਕੱਲ ਦੇਖ ਰਿਹਾ ਸੀ ਮੈਂ ਲੈਬ ਅਟੈਂਡੈਂਟ ਦਾ ਪੇਪਰ, ਉਹ ਚ ਪੁੱਛਿਆ ਕਿ ਬਰਨਾਲੇ ਦਾ ਪੁਰਾਣਾ ਨਾਮ ਕੀ ਸੀ। ਤਾਂ ਇਸ ਪ੍ਰਕਾਰ ਦੇ ਕੁਐਸਚਨ ਪੰਜਾਬ ਜੀਕੇ ਤੋਂ ਮੈਕਸਿਮਮ ਆਣੇ ਹੈ। ਅਗਰ ਤੁਸੀਂ ਇਹ ਚਾਰ ਪੰਜ ਟੌਪਿਕਸ ਨੂੰ ਅੱਛੇ ਨਾਲ ਪੜ੍ਹ ਲਓ, ਤੁਹਾਨੂੰ ਬਹੁਤ ਸਾਰੇ ਮਾਰਕਸ ਦੇ ਕੇ ਜਾਏਗਾ, ਠੀਕ। ਇਸ ਤੋਂ ਅੱਗੇ ਸੋ ਪੰਜਾਬ ਜੀਕੇ ਪੜ੍ਹਨੀ ਹੈ ਤਾਂ ਪੰਜਾਬ ਜੀਕੇ ਪੜ੍ਹਨ ਵਾਸਤੇ ਸਭ ਤੋਂ ਬੈਸਟ ਸੋਰਸ ਹੈ ਅੰਕਿਤ ਸਰ ਦੀ ਪਲੇਲਿਸਟ। ਇਹ playlist free of cost YouTube ਦੇ ਉੱਪਰ ਹੈ, ਇਹਦੇ ਵਿੱਚ ਤੁਸੀਂ ਛਾਂਟ ਕੇ ਪੜ੍ਹ ਲਓ। ਜਿਹੜੇ ਜਿਹੜੇ ਟੌਪਿਕ ਮੈਂ ਦੱਸਿਆ, ਇਹਨਾਂ ਟੌਪਿਕ ਨੂੰ ਤੁਸੀਂ ਪਹਿਲਾਂ ਪੜ੍ਹ ਲਓ। ਟੌਪਿਕ ਵਾਈਜ਼ ਸਰ ਨੇ ਥਿਊਰੀ ਕਰਾ ਰੱਖੀ ਹੈ, ਇਸ ਨੂੰ ਪੜ੍ਹ ਲਓ ਅਗਰ ਨਹੀਂ ਪੜ੍ਹਿਆ ਤਾਂ। ਇਹ ਜਲਦੀ ਜਲਦੀ ਪੜ੍ਹੀ ਜਾ ਸਕਦੀ ਨਾ, ਬਹੁਤ ਮੁਸ਼ਕਿਲ ਕੰਮ ਨਹੀਂ ਹੈ, ਤਿੰਨ ਚਾਰ ਦਿਨ ਚ ਹੋ ਜਾਏਗਾ। ਦੂਜਾ ਦੂਸਰਾ ਹੈ ਓਵਰਆਲ ਜੀਕੇ ਜੀਐਸ ਦਾ ਸਿਲੇਬਸ ਹੈ, ਜਿਸ ਦੀ ਟੋਟਲ ਵੇਟੇਜ ਸਾਡੇ ਐਗਜ਼ਾਮ ਦੇ ਵਿੱਚ ਕਿੰਨੀ ਹੈ? ਪੱਚੀ, ਯਾਨੀ ਕਿ ਇੱਕ ਚੌਥਾਈ ਨੰਬਰ ਇਹ ਜੀਕੇ ਦੇ ਹੈ। ਲੇਕਿਨ ਇਹ ਜੀਕੇ ਦੇ ਅੰਦਰ ਬਹੁਤ ਵਾਸਟ ਸਿਲੇਬਸ ਹੈ, ਇਸ ਨੂੰ ਇੰਨੀ ਜਲਦੀ ਕਵਰ ਕਰਨਾ ਪੋਸੀਬਲ ਨਹੀਂ ਹੈ, ਤਾਂ ਸਾਨੂੰ ਥੋੜਾ ਟ੍ਰੈਂਡ ਦੇਖ ਲੈਣਾ ਚਾਹੀਦਾ ਕਿ ਮੈਕਸਿਮਮ ਕੁਐਸਚਨ ਕਿੱਥੋਂ ਆਣਗੇ, ਠੀਕ। ਤਾਂ ਮੈਕਸਿਮਮ ਕੁਐਸਚਨ ਕਿੱਥੋਂ ਆ ਰਹੇ, ਉਸ ਚੀਜ਼ ਨੂੰ ਦੇਖਿਆ ਜਾਏ ਤਾਂ ਜਿਹੜੇ ਨਵੇਂ ਐਗਜ਼ਾਮ ਹੋਏ ਹੈ, ਹੁਣੇ ਤੁਸੀਂ ਲੈਬ ਅਟੈਂਡੈਂਟ ਦਾ ਪੇਪਰ ਹੋਇਆ, ਉਸ ਤੋਂ ਪਹਿਲਾਂ ਕਲਰਕ ਦਾ ਪੇਪਰ ਹੋਇਆ, ਉਸ ਤੋਂ ਪਹਿਲਾਂ ਸੀਨੀਅਰ ਅਸਿਸਟੈਂਟ ਦਾ ਪੇਪਰ ਹੋਇਆ, ਪੁਰਾਣਾ ਐਕਸਾਈਜ਼ ਇੰਸਪੈਕਟਰ ਦਾ ਪੇਪਰ ਦੇਖ ਲਓ, ਪੋਲਿਟੀ ਦੀ ਵੇਟੇਜ ਘਟਦੀ ਜਾ ਰਹੀ ਹੈ। ਪਹਿਲਾਂ ਪੋਲਿਟੀ ਤੋਂ ਬਹੁਤ ਕੁਐਸਚਨ ਆਉਂਦੇ ਸੀ, ਲੇਕਿਨ ਹੁਣ ਪੋਲਿਟੀ ਦੇ ਕੁਐਸਚਨ ਘਟਦੇ ਜਾਂਦੇ ਹੈ। ਇਹ ਗੱਲ ਬਿਲਕੁਲ ਸੱਚ ਹੈ, ਤੁਸੀਂ ਮੇਰੀ ਨਾ ਮੰਨੋ ਤਾਂ ਕੁਐਸਚਨ ਪੇਪਰ ਖੁਦ ਉਠਾ ਲਓ। ਤੁਸੀਂ ਇਹ ਵੀ ਦੇਖਿਆ ਹੋਏਗਾ, ਵਾਤਾਵਰਨ ਯਾਨੀ ਕਿ ਐਨਵਾਇਰਮੈਂਟ, ਇਕਨੋਮਿਕਸ ਯਾਨੀ ਕਿ ਅਰਥ ਸ਼ਾਸਤਰ, ਜੀਓਗ੍ਰਾਫੀ ਯਾਨੀ ਕਿ ਭੂਗੋਲ, ਇਸ ਦੇ ਕੁਐਸਚਨ ਇਨਕਰੀਜ਼ ਹੁੰਦੇ ਜਾ ਰਹੇ ਹੈ। ਕਲਰਕ ਦੇ ਪੇਪਰ 'ਚ ਵੀ ਐਨਵਾਇਰਮੈਂਟ ਆਇਆ ਹੈ, ਲੈਬ ਅਟੈਂਡੈਂਟ ਦੇ ਪੇਪਰ 'ਚ ਬਹੁਤ ਅੱਛੇ ਐਨਵਾਇਰਮੈਂਟ ਦੇ ਕੁਐਸਚਨ ਆ ਰਹੇ ਹੈ, ਠੀਕ। ਇਸ ਤੋਂ ਇਲਾਵਾ ਵੀ ਇੱਕ ਪੇਪਰ ਹੋਰ ਦੇਖਿਆ ਮੈਂ ਪੀ ਟ੍ਰਿਪਲ ਐਸ ਬੀ ਦਾ, ਨਾਮ ਨਹੀਂ ਯਾਦ, ਉਹ 'ਚ ਵੀ ਐਨਵਾਇਰਮੈਂਟ ਦੇ ਕੁਐਸਚਨ ਆਏ, ਇਕਨੋਮਿਕਸ ਦੇ ਕੁਐਸਚਨ ਆਏ, ਜੀਓਗ੍ਰਾਫੀ ਦੇ ਕੁਐਸਚਨ ਆਏ। ਤਾਂ ਇਸ ਟੌਪਿਕ ਦੇ ਜੋ ਵੇਟੇਜ ਹੈ ਪੋਲਿਟੀ ਦੇ ਨਾਲੋਂ ਵੱਧ ਰਹੀ ਹੈ, ਇਸ ਗੱਲ ਨੂੰ ਤੁਸੀਂ ਮੰਨ ਲਓ, ਨਹੀਂ ਮੰਨਣਾ ਤਾਂ ਤੁਸੀਂ ਕੁਐਸਚਨ ਪੇਪਰ ਦੇਖ ਲਓ ਖੁਦ।
ਇਸ ਤੋਂ ਇਲਾਵਾ ਸਟੈਟਿਕ ਸਿਨੇਮਾ ਤੇ ਸਟੈਟਿਕ ਸਪੋਰਟਸ, ਇਹ ਦੋ ਟੌਪਿਕ ਤੋਂ ਵੀ ਪੱਕੇ ਕੁਐਸਚਨ ਆ ਰਹੇ ਨੇ, ਠੀਕ? ਕਿ ਸਭ ਤੋਂ ਪਹਿਲੀ ਵਾਰ ਆਸਕਰ ਅਵਾਰਡ ਕਿਸ ਨੂੰ ਮਿਲਿਆ, ਪਹਿਲੀ ਵਾਰ ਦਾਦਾ ਸਾਹਿਬ ਫਾਲਕੇ ਅਵਾਰਡ ਕਿਸ ਨੂੰ ਮਿਲਿਆ, ਪਹਿਲੀ ਵਾਰ ਆਈਸੀਸੀ ਟੀ ਟਵੰਟੀ ਟਰੋਫੀ ਕਿਸ ਨੇ ਜਿੱਤੀ। ਇਸ ਪ੍ਰਕਾਰ ਦੇ ਸਟੈਟਿਕ ਸਪੋਰਟਸ ਦੇ ਕੁਐਸਚਨ ਪੁੱਛੇ ਜਾ ਰਹੇ ਨੇ ਰਿਪੀਟਡਲੀ, ਤਾਂ ਤੁਸੀਂ ਇਸ ਨੂੰ ਵੀ ਤਿਆਰ ਕਰਨਾ ਹੈ। ਐਂਡ ਜੋ ਇਹ ਪੱਚੀ ਕੁਐਸਚਨ ਹੈ, ਠੀਕ, ਇਹਦੇ ਇਹਦਾ ਚਾਲੀ ਪ੍ਰਤੀਸ਼ਤ ਕਰੰਟ ਅਫੇਅਰ ਹੈ, ਤਾਂ ਕਰੰਟ ਅਫੇਅਰ ਚੋਂ ਦਸ ਤੋਂ ਬਾਰਾਂ ਕੁਐਸਚਨ ਪੱਕੇ ਆਣੇ ਹੈ। ਤਾਂ ਕਰੰਟ ਅਫੇਅਰ ਤੋਂ ਬਿਨਾਂ ਸਿਲੈਕਸ਼ਨ ਨਹੀਂ ਹੋ ਸਕਦਾ, ਇਹ ਵੀ ਤੁਸੀਂ ਗੱਲ ਧਿਆਨ ਰੱਖਣੀ ਹੈ। ਪਹਿਲਾਂ ਅਗਰ ਤੁਸੀਂ ਇਕਨੋਮਿਕਸ, ਐਨਵਾਇਰਮੈਂਟ, ਜੀਓਗ੍ਰਾਫੀ ਘੱਟ ਸਮਝ ਕਰਨੀ ਹੈ, ਤਾਂ ਇੱਕ ਤਾਂ ਮੇਰੀ ਮੈਰਾਥਨ ਹੈ, ਛੇ ਘੰਟੇ ਦੀ ਮੈਰਾਥਨ ਹੈ। ਇਸ ਤੋਂ ਇਲਾਵਾ ਬਹੁਤ ਸਾਰਾ ਡੇਟਾ ਇਕਨੋਮਿਕਸ, ਐਨਵਾਇਰਮੈਂਟ, ਜੀਓਗ੍ਰਾਫੀ ਦਾ ਮੈਂ Pratap Academy ਦੇ YouTube channel ਤੇ ਕਰਾਇਆ ਹੈ, ਗੇਮ ਚੇਂਜਰ ਸੀਰੀਜ਼ ਹੈ, ਪਰ ਤੁਸੀਂ ਇਸ ਨੂੰ ਪੰਦਰਾਂ ਦਿਨ ਚ ਨਹੀਂ ਕਰ ਸਕਦੇ। ਇਹ ਬਹੁਤ ਵੱਡੀ ਸੀਰੀਜ਼ ਹੈ, ਗੇਮ ਚੇਂਜਰ ਸੀਰੀਜ਼। ਇਹਦੇ ਅੰਦਰ ਪੰਜਾਹ ਕਲਾਸਿਸ ਨੇ। ਐਨਵਾਇਰਮੈਂਟ, ਇਕਨੋਮਿਕਸ, ਜੀਓਗ੍ਰਾਫੀ ਦਾ ਕੁਐਸਚਨ ਚਾਹੇ Naib Tehsildar ਦਾ ਕਿਉਂ ਨਾ ਹੋਏ, ਉਹ ਵੀ ਇੱਕ ਕਢਾ ਦੇਗੀ ਤੁਹਾਡਾ, ਠੀਕ? ਇਸ ਤੋਂ ਇਲਾਵਾ ਮੇਰੀ ਦੋ ਹੋਰ ਸੀਰੀਜ਼ ਹੈ, G K G S and mix G K। ਤਾਂ ਟੋਟਲ ਡੇਢ ਸੌ ਦੇ ਕਰੀਬ ਮੇਰੀ ਵੀਡੀਓਜ਼ ਹੈ ਸਿਰਫ ਐਨਵਾਇਰਮੈਂਟ, ਇਕਨੋਮਿਕਸ ਤੇ ਜੀਓਗ੍ਰਾਫੀ ਤੇ। ਪੂਰੇ ਪੰਜਾਬ ਦੇ ਵਿੱਚ ਤੁਸੀਂ ਦੇਖ ਲਿਓ, ਕਿਸੇ ਵੀ ਕੋਚਿੰਗ ਇੰਸਟੀਚਿਊਟ ਦੇ ਪੇਡ ਕੋਰਸ ਨਾਲੋਂ ਇਹਨਾਂ ਪਲੇਲਿਸਟ ਦੇ ਅੰਦਰ ਜ਼ਿਆਦਾ ਡੇਟਾ ਹੈ, ਜ਼ਿਆਦਾ ਕਨਸੈਪਟ ਹੈ, ਮੁਸ਼ਕਿਲ ਤੋਂ ਮੁਸ਼ਕਿਲ ਕਨਸੈਪਟ ਹੈ, ਚਾਹੇ ਉਹ ਇਕਨੋਮਿਕਸ ਦਾ ਮੋਨਿਟਰੀ ਪਾਲਿਸੀ ਹੈ, ਚਾਹੇ ਉਹ ਐਨਵਾਇਰਮੈਂਟ ਦਾ ਕੋਈ ਟੌਪਿਕ ਹੈ ਯੂਟ੍ਰੋਫਿਕੇਸ਼ਨ, ਜਾਂ ਜੀਓਗ੍ਰਾਫੀ ਦਾ ਕੋਈ ਐਲ ਨੀਨੋ ਵਰਗਾ ਟੌਪਿਕ ਹੈ, ਜੋ ਕਿਸੇ ਨੇ ਨਹੀਂ ਕਰਾਇਆ, ਉਹ ਵੀ ਇੱਥੇ ਕਰਾਇਆ ਹੈ, ਠੀਕ? ਤਾਂ ਤੁਸੀਂ ਅੱਗੇ ਫਿਊਚਰ ਵਾਸਤੇ ਇਸ ਨੂੰ ਦੇਖ ਸਕਦੇ ਹੋ, ਲੇਕਿਨ ਹੁਣ ਤੁਸੀਂ ਐਨਵਾਇਰਮੈਂਟ, ਇਕਨੋਮਿਕਸ, ਜੀਓਗ੍ਰਾਫੀ ਵਾਸਤੇ ਇਹ ਮੈਰਾਥਨ ਲਗਾ ਲਓ। ਇਸ ਤੋਂ ਇਲਾਵਾ ਤੁਹਾਡਾ Labour Inspector ਦਾ ਐਗਜ਼ਾਮ ਹੈ, ਉਸ ਤੋਂ ਪਹਿਲਾਂ ਐਨਵਾਇਰਮੈਂਟ ਦੀ ਮੈਂ ਅਲੱਗ ਮੈਰਾਥਨ ਲੈ ਕੇ ਆਉਂਗਾ, ਇਕਨੋਮਿਕਸ ਦੀ ਮੈਂ ਅਲੱਗ ਮੈਰਾਥਨ ਲੈ ਕੇ ਆਉਂਗਾ ਤੇ ਜੀਓਗ੍ਰਾਫੀ ਦੀ ਮੈਂ ਅਲੱਗ ਮੈਰਾਥਨ। ਇਹ ਤਿੰਨ ਮੈਰਾਥਨ ਮੈਂ ਜ਼ਰੂਰ ਲਗਾਉਂਗਾ। ਤੁਸੀਂ ਇਸ ਨੂੰ ਵੀ ਦੇਖ ਲਓ, ਤਕਰੀਬਨ ਸੌ ਸੌ ਕੁਐਸਚਨ ਤਿੰਨਾਂ ਦੇ ਹੋਣਗੇ, ਟੋਟਲ ਤਿੰਨ ਸੌ ਕੁਐਸਚਨ। ਇਹਦੇ ਵਿੱਚ ਮੈਂ ਕੋਸ਼ਿਸ਼ ਕਰਾਂਗਾ ਕਿ ਮੈਕਸਿਮਮ ਜਿੰਨੇ ਵੀ ਕਨਸੈਪਟਸ ਤੇ ਫੈਕਟਸ ਹੈ ਕਵਰ ਹੋ ਜਾਣ ਤੇ ਕੁਐਸਚਨ ਇਹ 'ਚੋਂ ਹੀ ਫਸ ਜੇ, ਠੀਕ? ਤਾਂ ਇਹ ਚੀਜ਼ ਮੇਰੇ ਐਂਡ ਤੋਂ ਹੋ ਜਾਏਗੀ। ਤੁਸੀਂ Pratap Academy ਦੇ ਚੈਨਲ ਨਾਲ ਜੁੜੇ ਰਹੋ, ਇਹ ਮੈਰਾਥਨਸ ਆਉਣਗੀਆਂ ਤੁਹਾਡੇ ਐਗਜ਼ਾਮ ਤੋਂ ਪਹਿਲਾਂ। ਕਰੰਟ ਅਫੇਅਰ ਦੀ ਗੱਲ ਕਰ, ਅੱਛਾ ਸੌਰੀ, ਸੋ ਜੀਓਗ੍ਰਾਫੀ ਦਾ ਇੱਕ ਟੌਪਿਕ ਹੈ ਸੋਇਲਸ। ਸੋਇਲਸ ਤੋਂ ਵੀ ਕੁਐਸਚਨ ਆਉਂਦੇ ਰਹਿੰਦੇ ਆ, ਤਾਂ ਸੋਇਲ ਦੇ ਉੱਪਰ ਮੈਂ ਮੈਰਾਥਨ ਲਗਾਈ ਹੈ, ਮੈਕਸਿਮਮ ਕੁਐਸਚਨ ਇਹ ਤੋਂ ਫਸ ਜਾਣਗੇ। ਇਸ ਤੋਂ ਇਲਾਵਾ ਪੰਜ ਈਅਰ ਪਲਾਨ, ਪੰਚਵਰਸ਼ੀ ਯੋਜਨਾ, ਇਹਦੇ ਉੱਪਰ ਵੀ ਚਾਰ ਘੰਟੇ ਦੀ ਮੈਰਾਥਨ ਹੈ, ਤੁਸੀਂ ਲਗਾ ਸਕਦੇ ਹੋ। ਲਾਸਟ ਲੈਬ ਅਟੈਂਡੈਂਟ ਵਾਲੇ ਪੇਪਰ ਦੇ ਵਿੱਚ ਪੰਚਵਰਸ਼ੀ ਯੋਜਨਾ ਤੋਂ ਸਵਾਲ ਆਇਆ ਸੀ। ਬਜਟ ਦਾ ਐਨਾਲਿਸਿਸ ਵੀ ਮੈਂ ਕੀਤਾ ਦਾ, ਇਹ ਵੀ ਤੁਸੀਂ ਦੇਖ ਸਕਦੇ ਹੋ। ਕਰੰਟ ਅਫੇਅਰ ਦੇ ਜੋ ਟੌਪਿਕਸ ਹੈ, ਸਭ ਤੋਂ ਜ਼ਿਆਦਾ ਇੰਪੋਰਟੈਂਟ ਕਰੰਟ ਅਫੇਅਰ ਦੇ ਟੌਪਿਕ ਹੈ science and technology, cinema and award, sports and government scheme। ਤੁਸੀਂ ਅਗਰ ਧਿਆਨ ਨਾਲ ਦੇਖੋ ਨਾ ਆਪਣਾ ਸਿਲੇਬਸ, ਉਹਨਾਂ ਨੇ ਸਪੈਸ਼ਲੀ ਮੈਂਸ਼ਨ ਕੀਤਾ ਹੈ science and tech, sports, cinema and literature। ਤਾਂ ਕਰੰਟ ਅਫੇਅਰ ਦੇ ਵਿੱਚ ਇਸ ਪੋਰਸ਼ਨ ਦੀ ਵੇਟੇਜ ਸਭ ਤੋਂ ਜ਼ਿਆਦਾ ਰਹੇਗੀ, ਸੌ ਪਰਸੈਂਟ ਇਤੋਂ ਕੁਐਸਚਨ ਆਣੇ ਹੀ ਆਣੇ ਹੈ, ਠੀਕ। ਇਸ ਤੋਂ ਇਲਾਵਾ ਬਾਕੀ topic like index and reports, defence exercise ਤੋਂ ਵੀ ਕੁਐਸਚਨ ਲਾਸਟ ਟਾਈਮ ਆਇਆ ਕਲਰਕ ਦੇ ਵਿੱਚ। ਇੰਪੋਰਟੈਂਟ ਬੁੱਕਸ ਤੇ ਆਥਰ, ਕਿਹੜੇ ਇੰਪੋਰਟੈਂਟ ਮੈਪ ਦੀ ਲੋਕੇਸ਼ਨ ਨਿਊਜ਼ ਚ ਰਹੀ, ਵਾਤਾਵਰਣ ਤੇ ਇਕਨੋਮਿਕਸ ਦੇ ਕੁਐਸਚਨ ਵੀ ਆ ਜਾਂਦੇ ਆ। ਸੋ ਕਰੰਟ ਅਫੇਅਰ ਦੇ ਕੁਐਸਚਨ ਤਕਰੀਬਨ ਤਕਰੀਬਨ ਦਸ ਕੁਐਸਚਨ ਆਣਗੇ। ਇਹਨਾਂ ਦਸ ਕੁਐਸਚਨਸ ਵਾਸਤੇ ਤੁਸੀਂ ਇੱਕ ਅੱਛਾ ਸੋਰਸ ਫੋਲੋ ਕਰਨਾ ਹੈ। ਤਾਂ ਉਹ ਅੱਛਾ ਸੋਰਸ ਕੌਣ ਹੈ? ਉਹ ਅੱਛਾ ਸੋਰਸ ਹੈ Pratap Academy, ਠੀਕ। ਹੁਣ Pratap Academy ਦੇ ਉੱਪਰ ਹਰ ਰੋਜ਼ ਨੌਂ ਵਜੇ ਬਾਈ ਫਰਵਰੀ ਤੋਂ ਟੌਪਿਕ ਵਾਈਜ਼ ਕਰੰਟ ਅਫੇਅਰ ਕਰਾਇਆ ਜਾਏਗਾ। ਟੌਪਿਕ ਵਾਈਜ਼ ਕਰੰਟ ਅਫੇਅਰ ਕਰਾਇਆ ਜਾਏਗਾ। ਇਹ ਜਿੰਨੇ ਵੀ ਟੌਪਿਕ ਲਿਖੇ ਨਾ, ਇੱਕ ਦਿਨ ਇੱਕ ਟੌਪਿਕ ਫੜਾਂਗੇ, ਉਹਨੂੰ ਕੰਪਲੀਟ ਕਰ ਦਾਂਗੇ। ਇਸ ਤੋਂ ਬਾਹਰ ਕੋਈ ਕਰੰਟ ਅਫੇਅਰ ਦਾ ਕੁਐਸਚਨ ਨਹੀਂ ਆਏਗਾ। ਟੌਪਿਕ ਵਾਈਜ਼ ਕਰੰਟ ਅਫੇਅਰ ਕਰਾਂਗੇ। ਸਭ ਤੋਂ ਪਹਿਲਾਂ ਸਾਇੰਸ ਐਂਡ ਟੈਕ the class ਹੋਏਗੀ ਬਾਈ ਫਰਵਰੀ ਤੋਂ, ਠੀਕ ਹੈ। ਲਗਾਤਾਰ ਕਲਾਸਿਸ ਲਗਾਵਾਂਗੇ, ਹਰ ਰੋਜ਼ ਰੋਜ਼ ਰਾਤ ਨੂੰ ਨੌਂ ਵਜੇ ਕਲਾਸ ਹੋਏਗੀ, ਮੈਂ ਲਗਾਉਂਗਾ। Topic wise current affair specially labour inspector ਵਾਸਤੇ ਕਰਾਂਗੇ। ਕਰੰਟ ਅਫੇਅਰ ਦਾ ਕੋਈ ਹੋਰ ਸੋਰਸ ਫੋਲੋ ਕਰਨ ਦੀ ਤੁਹਾਨੂੰ ਜ਼ਰੂਰਤ ਨਹੀਂ ਪਏਗੀ, ਇਹ ਮੇਰਾ ਵਾਅਦਾ ਹੈ, ਠੀਕ। ਤੋ ਅਸੀਂ ਕੀ ਦੇਖਿਆ? ਅਸੀਂ ਇਹ ਦੇਖਿਆ ਕਿ ਇਨਵਾਇਰਨਮੈਂਟ, ਇਕਨੋਮਿਕਸ, ਜੀਓਗ੍ਰਾਫੀ ਦੇ ਕੁਐਸਚਨ ਆ ਰਿਹਾ, ਉਹਦੇ ਵਾਸਤੇ ਮੈਰਾਥਨ ਲੱਗ ਜਾਏਗੀ। ਕਰੰਟ ਅਫੇਅਰ ਦੇ ਕੁਐਸਚਨ ਭਰ ਭਰ ਕੇ ਆਣੇ ਆ, ਉਹਦੀ ਜੋ ਹੈ ਮੈਰਾਥਨ ਕੱਲ ਤੋਂ ਸਟਾਰਟ ਹੋ ਜਾਏਗੀ, ਯਾਨੀ ਕਿ ਬਾਈ ਫਰਵਰੀ ਤੋਂ ਸਟਾਰਟ ਹੋ ਜਾਏਗੀ। Static cinema and static sports ਦਾ ਵੀ ਮੈਂ ਕੋਸ਼ਿਸ਼ ਕਰਾਂਗਾ ਕਿ ਇੱਕ ਮੈਰਾਥਨ ਲਗਾ ਦਾਂ, ਕਿਉਂਕਿ ਇੱਥੋਂ ਦੋ ਤੋਂ ਚਾਰ ਕੁਐਸਚਨ ਆਣੇ ਹੈ। ਤਾਂ ਮੈਂ ਕੋਸ਼ਿਸ਼ ਕਰਾਂਗਾ, ਵਾਅਦਾ ਨਹੀਂ ਹੈ, ਕਿ ਇੱਥੇ ਵੀ ਮੈਰਾਥਨ ਆ ਜਾਏ, ਠੀਕ। ਇਸ ਤੋਂ ਇਲਾਵਾ ਪੋਲਿਟੀ ਤੇ ਮਾਡਰਨ ਹਿਸਟਰੀ ਦੀ ਇੱਕ ਮਿਕਸ ਮੈਰਾਥਨ ਲਗਾ ਦਾਂਗਾ, ਸੋ that ਤੁਸੀਂ ਰਿਵਾਈਜ਼ ਕਰ ਲਓ, ਕਿਉਂਕਿ ਪੋਲਿਟੀ ਦੇ ਕੁਐਸਚਨ ਘੱਟ ਆ ਰਹੇ ਦਾ ਮਤਲਬ ਇਹ ਨਹੀਂ ਇਗਨੋਰ ਕਰ ਦੇਣਾ। ਆਪਾਂ ਇੱਕ ਮੈਰਾਥਨ ਲਗਾਵਾਂਗੇ, ਸਭ ਤੋਂ ਮੈਕਸਿਮਮ ਜੋ ਕੁਐਸਚਨ ਹੈ ਕਵਰ ਕਰ ਲਾਂਗੇ ਉਹਦੇ ਵਿੱਚ, ਠੀਕ। ਸੋ ਅਸੀਂ ਜੀਕੇ ਜੀਐਸ ਦਾ ਪੋਰਸ਼ਨ ਕੰਪਲੀਟ ਕਰ ਲਿਆ, ਪੰਜਾਬ ਜੀਕੇ ਬਾਰੇ ਚਰਚਾ ਕਰ ਲਈ। ਤਾਂ ਸਾਡੇ ਕਿੰਨੇ ਕੁਐਸਚਨ ਕੰਪਲੀਟ ਹੋ ਗਏ? ਬਤਾਲੀ ਮਾਰਕਸ, ਬਿਆਲੀ ਮਾਰਕਸ ਆਪਣੇ ਕੰਪਲੀਟ ਹੋ ਗਏ। ਅਗਲਾ ਪਾਰਟ ਆ ਗਿਆ ਲੌਜੀਕਲ ਰੀਜ਼ਨਿੰਗ ਦਾ। ਲੌਜੀਕਲ ਰੀਜ਼ਨਿੰਗ, ਇਸ ਦੀ ਵੀ ਇੱਕ ਚੌਥਾਈ ਵੇਟੇਜ ਹੈ, ਇਸ ਤੋਂ ਬਿਨਾ ਵੀ ਸਿਲੈਕਸ਼ਨ ਪੋਸੀਬਲ ਨਹੀਂ ਹੈ। ਐਂਡ ਇਹ ਦੇਖਿਆ ਗਿਆ ਹੈ ਹਾਲ ਫਿਲਹਾਲ ਦੇ ਐਗਜ਼ਾਮ ਦੇ ਵਿੱਚ ਕਿ P triple S B reasoning ਦੇ ਉੱਪਰ ਜ਼ਿਆਦਾ ਫੋਕਸ ਕਰ ਰਹੀ ਹੈ।
ਤੇ ਜਿੰਨੀਆਂ ਵੀ ਗੱਲਾਂ ਕਹਿ ਰਿਹਾ, ਮੈਂ ਆਪਣੇ ਮਨ ਤੋਂ ਨਹੀਂ ਕਹਿ ਰਿਹਾ। ਜੋ ਕੁਐਸਚਨ ਪੇਪਰ ਨਵੇਂ ਆ ਰਹੇ ਹੈ, ਉਹਦੇ ਹਿਸਾਬ ਨਾਲ ਰੀਜ਼ਨਿੰਗ ਦੀ ਵੇਟੇਜ ਕੁਆਂਟ ਤੋਂ ਜ਼ਿਆਦਾ ਹੈ। ਮੈਂ ਕੋਈ ਦਾਵਾ ਨਹੀਂ ਕਰ ਰਿਹਾ ਕਿ Labour Inspector ਦੇ ਵਿੱਚ ਰੀਜ਼ਨਿੰਗ ਆਏਗੀ, ਕੁਆਂਟ ਨਹੀਂ ਆਏਗਾ, ਪਰ ਜੋ ਚੱਲ ਰਿਹਾ ਹੈ ਟ੍ਰੈਂਡ ਦੇ ਹਿਸਾਬ ਨਾਲ ਰੀਜ਼ਨਿੰਗ ਦੇ ਕੁਐਸਚਨ ਜ਼ਿਆਦਾ ਪੁੱਛੇ ਜਾ ਰਹੇ, ਤੁਸੀਂ ਖੁਦ ਦੇਖ ਸਕਦੇ ਹੋ। ਤਾਂ ਰੀਜ਼ਨਿੰਗ ਦੇ ਕਿਹੜੇ ਟੌਪਿਕ ਇੰਪੋਰਟੈਂਟ ਹੈ? ਇਹ ਸਾਰੇ ਟੌਪਿਕ ਇੰਪੋਰਟੈਂਟ। ਟੋਟਲ ਪੰਦਰਾਂ ਟੌਪਿਕ ਹੈ। Analogy, blood relation, alphabetical series, number series, ਇਹ ਸਭ ਟੌਪਿਕ ਹੈ। Calendar, clock, coding, decoding, dictionary, direction sense and easy ਹੈ। ਇਹ ਟੋਟਲ ਪੰਦਰਾਂ ਟੌਪਿਕ ਹੈ, ਪੰਦਰਾਂ ਮਾਰਕਸ ਸਮਝ ਲਓ ਤੁਹਾਡੇ। ਅਗਰ ਤੁਸੀਂ ਇੱਕ ਦਿਨ ਦੇ ਦੋ ਟੌਪਿਕ ਵੀ ਕਰੋ, ਆਰਾਮ ਦੇ ਨਾਲ ਹੋ ਜਾਏਗਾ। ਕੁਝ ਨਹੀਂ ਕਰਨਾ ਇਹਦੇ ਵਾਸਤੇ। ਆ ਪਲੇਲਿਸਟ ਹੈ ਦੀਪ ਸਰ ਦੀ Pratap Academy ਦੇ ਉੱਪਰ, ਤੁਸੀਂ ਇਸ ਨੂੰ ਫੋਲੋ ਕਰਨਾ ਹੈ। ਇਹ ਤੋਂ ਸਰ ਤੋਂ ਕਨਸੈਪਟ ਸਿੱਖ ਲਿਆ ਤੇ ਸੌ ਕੁਐਸਚਨ ਪ੍ਰੈਕਟਿਸ ਕਰ ਲਿਓ ਟੌਪ ਦੇ ਟੌਪ ਦੇ ਸੌ ਕੁਐਸਚਨ ਕਿਤੋਂ ਵੀ ਪ੍ਰੀਵੀਅਸ ਈਅਰ ਉਠਾ ਕੇ ਪ੍ਰੈਕਟਿਸ ਕਰ ਲਿਓ। ਤੁਹਾਡਾ ਪੰਦਰਾਂ ਮਾਰਕਸ ਰੀਜ਼ਨਿੰਗ ਦੇ, ਰੀਜ਼ਨਿੰਗ ਤੋਂ ਇੱਕ ਮਾਰਕਸ ਵੀ ਤੁਹਾਡਾ ਨਹੀਂ ਕੱਟਣਾ ਚਾਹੀਦਾ, ਕਿਉਂਕਿ ਇਹ ਬਹੁਤ ਈਜ਼ੀ ਹੈ। ਇਹ ਕੋਈ ਬਹੁਤ ਮੁਸ਼ਕਿਲ ਕੰਮ ਨਹੀਂ ਹੈ, ਸਿੰਪਲ ਹੈ। ਜ਼ਿਆਦਾ ਜ਼ਿਆਦਾ ਨੰਬਰ ਸੀਰੀਜ਼ ਦਾ ਇੱਕ ਹੁੰਦਾ ਹੈ, ਫਸ ਜਾਂਦਾ ਹੈ ਕਈ ਵਾਰ, ਠੀਕ ਹੈ, ਮਿਸਿੰਗ ਨੰਬਰ ਦਾ ਫਸ ਜਾਂਦਾ ਹੈ ਸਵਾਲ। ਇਸ ਤੋਂ ਇਲਾਵਾ ਬਾਕੀ ਸਾਰੇ ਟੌਪਿਕ ਇੰਨੇ ਆਸਾਨ ਹੈ ਕਿ ਅਗਰ ਤੁਸੀਂ ਤਰੀਕੇ ਨਾਲ ਬੈਠ ਕੇ ਕਰੋਗੇ, ਤੁਹਾਡੇ ਪੰਦਰਾਂ ਮਾਰਕਸ ਪੱਕੇ ਹੋ ਜਾਣਗੇ, ਠੀਕ। ਤਾਂ ਇਹ ਬਹੁਤ ਫਾਇਦਾ ਫਾਇਦੇ ਦਾ ਸੌਦਾ ਹੈ। ਅਗਰ ਤੁਸੀਂ ਵੀਹ ਕਲਾਸਾਂ ਟਾਈਮ, ਸਪੀਡ, ਡਿਸਟੈਂਸ ਹੀ ਲਗਾਓਗੇ, ਫਿਰ ਇੱਕ ਸਵਾਲ ਬਣੇਗਾ। ਉਨੇ ਸਮੇਂ ਜੇ ਸਾਰੀਆਂ ਕਲਾਸਿਸ ਹੋ ਜਾਣਗੀਆਂ, ਪੰਦਰਾਂ ਮਾਰਕਸ ਮਿਲਣਗੇ, ਤਾਂ ਹਿਸਾਬ ਲਗਾ ਲਓ। ਤਾਂ ਐਗਜ਼ਾਮੀਨਰ ਨੇ ਇਹ ਥੋੜੀ ਨਾ ਕਹਿਣਾ ਕਿ ਈਜ਼ੀ ਸਵਾਲ ਸੋਲਵ ਕੀਤਾ ਤੇ ਘੱਟ ਮਾਰਕਸ ਦਊਂਗਾ। ਤਾਂ ਉਸ ਤੋਂ ਇਲਾਵਾ ਨਿਊਮੈਰੀਕਲ ਐਬਿਲਿਟੀ, ਡੇਟਾ ਇੰਟਰਪ੍ਰੀਟੇਸ਼ਨ, ਪੱਕਾ ਕੁਐਸਚਨ ਆਏਗਾ ਡੇਟਾ ਇੰਟਰਪ੍ਰੀਟੇਸ਼ਨ ਦਾ, ਦੋ ਤੋਂ ਤਿੰਨ ਕੁਐਸਚਨ। ਡੀਆਈ ਦਾ ਕੁਝ ਨਹੀਂ ਕਰਨਾ। ਇਹਦੀ ਡੀਆਈ ਦੀ ਵੀ ਵੇਟ ਸਰ ਨੇ, ਦੀਪ ਸਰ ਨੇ ਕਲਾਸਿਸ ਲਗਾਈਆਂ ਹੈ, Caselet D I and normal data interpretation, ਇਹਦੀ ਵੀਡੀਓ ਦੇਖਣੀ ਹੈ। ਫਿਰ ਮੈਂ ਤੁਹਾਨੂੰ ਦੱਸੂੰਗਾ ਪ੍ਰੈਕਟਿਸ ਕਿੱਥੋਂ ਕਰਨੀ ਹੈ। ਪ੍ਰੈਕਟਿਸ ਤੁਸੀਂ ਕਰਨੀ ਹੈ ਨਾ ਰੀਜ਼ਨਿੰਗ, ਚਾਹੇ ਤੁਸੀਂ ਰੀਜ਼ਨਿੰਗ ਦੀ ਪ੍ਰੈਕਟਿਸ ਕਰਨੀ ਹੈ, ਚਾਹੇ ਤੁਸੀਂ ਡੇਟਾ ਇੰਟਰਪ੍ਰੀਟੇਸ਼ਨ ਦੀ ਪ੍ਰੈਕਟਿਸ ਕਰਨੀ ਹੈ, ਚਾਹੇ ਤੁਸੀਂ ਕੈਸਲੈਟ ਡੀਆਈ ਦੀ ਪ੍ਰੈਕਟਿਸ ਕਰਨੀ ਹੈ, ਇਹਦੇ ਵਾਸਤੇ ਤੁਸੀਂ ਪੀਪੀਐਸਸੀ ਦੇ ਪ੍ਰੀਵੀਅਸ ਈਅਰ ਕੁਐਸਚਨ ਉਠਾਇਓ। ਤੁਸੀਂ ਉਠਾਓਗੇ, ਉਹ 'ਚ ਤੁਹਾਨੂੰ ਰੀਜ਼ਨਿੰਗ ਦੇ ਕੁਐਸਚਨ, ਡੇਟਾ ਇੰਟਰਪ੍ਰੀਟੇਸ਼ਨ ਦੇ ਕੁਐਸਚਨ, ਕੈਸਲੈਟ ਡੀਆਈ ਦੇ ਕੁਐਸਚਨ ਮਿਲਣਗੇ ਬਿਲਕੁਲ ਵਧੀਆ ਕੁਆਲਿਟੀ ਦੇ। ਸੇਮ ਕੁਐਸਚਨ ਤੁਹਾਡੇ ਹੁਣ P triple S B ਚ ਆਣੇ ਹੈ, ਠੀਕ। ਕਿਸੇ ਵੀ ਅੱਛੇ ਟੈਲੀਗ੍ਰਾਮ ਚੈਨਲ 'ਚ ਜਾਓਗੇ, ਤੁਹਾਨੂੰ ਪੀਪੀਐਸਸੀ ਦੇ ਪੁਰਾਣੇ ਪ੍ਰੀਵੀਅਸ ਈਅਰ ਕੁਐਸਚਨ ਮਿਲ ਜਾਣਗੇ। ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਕੋਈ ਵੀ ਐਗਜ਼ਾਮ ਹੋਇਆ ਹੈ, ਉਹਦੇ ਵਿੱਚੋਂ ਪੀਪੀਐਸਸੀ ਦੇ ਦੁਆਰਾ ਪੁੱਛੀ ਰੀਜ਼ਨਿੰਗ, ਡੀਆਈ ਤੇ ਕੈਸਲੈਟ ਡੀਆਈ ਪ੍ਰੈਕਟਿਸ ਕਰ ਲਓ, ਤੁਹਾਡਾ ਮੈਕਸਿਮਮ ਸੋਲਵ ਹੋ ਜਾਏਗਾ। ਉਸ ਤੋਂ ਇਲਾਵਾ ਹਲਕਾ ਫੁਲਕਾ ਟਾਈਮ, ਸਪੀਡ, ਡਿਸਟੈਂਸ ਦੇ ਫਾਰਮੂਲੇ ਪੜ੍ਹ ਲਿਓ, ਪ੍ਰੋਫਿਟ ਐਂਡ ਲੋਸ, ਪਰਸੈਂਟੇਜ। ਹਾਲਾਂਕਿ ਇਹ ਟੌਪਿਕ ਬਹੁਤ ਵੱਡੇ ਹੈ, ਇਹਨੂੰ ਅਗਰ ਤੁਸੀਂ ਹੁਣ ਪੜ੍ਹਨ ਲੱਗੋ ਕਿ ਪਰਸੈਂਟੇਜ ਆਪਣੇ ਆਪ ਦੇ ਅੰਦਰ ਤੁਹਾਡੇ ਦਸ ਤੋਂ ਪੰਦਰਾਂ ਦਿਨ ਲੈ ਜਾਏਗਾ, ਤਾਂ ਤੁਸੀਂ ਇਹਨੂੰ ਜ਼ਿਆਦਾ ਇਹ 'ਚ ਜ਼ਿਆਦਾ ਡਿਟੇਲ 'ਚ ਨਹੀਂ ਜਾਣਾ, ਹੁਣ ਸਮੇਂ ਨਹੀਂ ਹੈ।
ਇਹਨਾਂ ਨੂੰ ਕਰਨਾ ਪੋਸੀਬਲ ਹੈ, ਤਾਂ ਇਹਨਾਂ ਨੂੰ ਜ਼ਰੂਰ ਕਰ ਲਿਓ। ਜਿੰਨੇ ਸਮੇਂ 'ਚ ਸਾਰੇ ਟੌਪਿਕ ਹੋਣਗੇ ਨਾ, ਉਨੇ ਸਮੇਂ 'ਚ ਤੁਸੀਂ ਚੰਗੇ ਤਰੀਕੇ ਨਾਲ ਪਰਸੈਂਟੇਜ ਪੜ੍ਹ ਪਾਓਗੇ। ਤਾਂ ਪਰਸੈਂਟੇਜ ਪੜ੍ਹੋਗੇ, ਇੱਕ ਮਾਰਕਸ ਆਏਗਾ, ਸੇਮ ਸਮੇਂ 'ਚ ਪੰਦਰਾਂ ਮਾਰਕਸ ਆਣਗੇ। ਤਾਂ ਸਮਝਦਾਰ ਇਨਸਾਨ ਕੀ ਕਰੇਗਾ, ਤੁਸੀਂ ਖੁਦ ਦੇਖ ਲਓ। ਅੱਗੇ ਇੰਗਲਿਸ਼ ਗ੍ਰਾਮਰ। ਤਾਂ ਇੰਗਲਿਸ਼ ਗ੍ਰਾਮਰ ਦਾ ਕੋਈ ਸੈੱਟ ਪੈਟਰਨ ਨਹੀਂ ਹੈ। ਫਿਰ ਵੀ ਅਗਰ ਤੁਹਾਡੇ ਕੋਲ ਸਮੇਂ ਘੱਟ ਹੈ ਤਾਂ ਮੈਕਸਿਮਮ ਕੁਐਸਚਨ ਤੁਸੀਂ ਗੇਨ ਕਰਨੇ ਹੈ। ਨਰੇਸ਼ਨ ਦਾ, ਜਿਹਨੂੰ ਡਾਇਰੈਕਟ ਇਨਡਾਇਰੈਕਟ ਸਪੀਚ ਕਿਹਾ ਜਾਂਦਾ ਹੈ, voice, active voice, passive voice, article a an the, adjective, adverb ਤੇ ਈਡੀਅਮ ਫਰੇਜ਼ਿਸ। ਤੁਸੀਂ ਅਗਰ ਇਸ ਟੌਪਿਕਸ ਨੂੰ ਕਵਰ ਕਰ ਲੋਗੇ ਤਾਂ ਮੈਕਸਿਮਮ ਸਕੋਰ ਕਰ ਲੋਗੇ। ਨਰੇਸ਼ਨ, ਵੌਇਸ ਤੇ ਆਰਟੀਕਲ ਨੂੰ ਕਰਨ 'ਚ ਸਮੇਂ ਘੱਟ ਲੱਗਦਾ ਹੈ, ਕੁਐਸਚਨ ਪੱਕਾ ਆਏਗਾ, ਹੈ ਨਾ ਫਾਇਦੇ ਦਾ ਸੌਦਾ। ਬਾਕੀ ਤਾਂ ਫਿਰ ਵਰਬ ਵੀ ਇੰਪੋਰਟੈਂਟ ਹੈ, ਟੈਂਸ ਵੀ ਇੰਪੋਰਟੈਂਟ ਹੈ, ਨਾਉਨ ਪ੍ਰੋਨਾਉਨ ਵੀ ਇੰਪੋਰਟੈਂਟ ਹੈ। ਮੈਂ ਇਹ ਨਹੀਂ ਕਹਿ ਰਿਹਾ ਇੰਪੋਰਟੈਂਟ ਨਹੀਂ ਹੈ, ਪਰ ਕਰ ਨਹੀਂ ਪਾਓਗੇ ਪੰਦਰਾਂ ਦਿਨ ਦੇ ਅੰਦਰ, ਇਹ ਪੋਸੀਬਲ ਨਹੀਂ ਹੈ। ਇੰਨਾ ਕੰਮ ਹਰ ਕਰਨਾ ਪੋਸੀਬਲ ਹੈ। ਵੋਕੈਬ ਦਾ ਕੋਈ ਅੰਤ ਨਹੀਂ ਹੈ, ਤਿੰਨ ਚਾਰ ਹਜ਼ਾਰ ਵਰਡ ਪੜੋਗੇ, ਫਿਰ ਜਾ ਕੇ ਦੋ ਤਿੰਨ ਸਵਾਲ ਬਣਨਗੇ। ਈਡੀਅਮ ਫਰੇਜ਼ਿਸ ਕਰਨੇ ਈਜ਼ੀ ਹੈ। ਤੁਸੀਂ ਈਡੀਅਮ ਫਰੇਜ਼ਿਸ ਦੇ ਕਿਤੋਂ ਵੀ ਕਿਸੇ ਸੋਰਸ ਜਾ ਕੇ ਦੇਖਿਓ, ਮੋਸਟ ਰਿਪੀਟਡ ਈਡੀਅਮ ਫਰੇਜ਼ਿਸ, ਸਭ ਤੋਂ ਜ਼ਿਆਦਾ ਈਡੀਅਮ ਫਰੇਜ਼ਿਸ ਕਿਹੜੇ ਪੁੱਛੇ ਗਏ ਹੈ। ਈਡੀਅਮ ਫਰੇਜ਼ਿਸ ਦੋ ਕੁਐਸਚਨ ਆ ਰਹੇ ਅੱਜ ਕੱਲ P S S S B ਦੇ, ਤੁਸੀਂ ਇਹ ਗੱਲ ਤਿਆਰ ਰੱਖਣਾ, ਇਹਦੇ ਵਾਸਤੇ ਤੁਸੀਂ ਤਿਆਰੀ ਰੱਖਣੀ ਹੈ, ਠੀਕ ਹੈ। ਸੋ ਈਡੀਅਮ ਫਰੇਜ਼ਿਸ ਕਰਨਾ ਆਸਾਨ ਹੈ, ਵੋਕੈਬ ਕਰਨਾ ਮੁਸ਼ਕਿਲ ਹੈ। ਇਹਦੇ ਦੋ ਕੁਐਸਚਨ ਪੱਕੇ ਆਣੇ ਹੈ, ਤਾਂ ਇਸ ਨੂੰ ਕਰ ਲਓ, ਵੋਕੈਬ ਹੁਣ ਨਾ ਉਠਾਇਓ, ਠੀਕ ਹੈ। ਇਹਨਾਂ ਟੌਪਿਕ ਦੇ ਉੱਪਰ ਫੋਕਸ ਕਰੋਗੇ ਤਾਂ ਤੁਹਾਡਾ ਘੱਟ ਸਮੇਂ 'ਚ ਵੱਧ ਤੋਂ ਵੱਧ ਮਾਰਕਸ ਮਿਲਣਗੇ। ਬਾਕੀ ਤਾਂ ਫਿਰ ਸਾਰੀ ਗ੍ਰਾਮਰ ਹੈ, ਉਹ ਇੱਕ ਦਿਨ ਦਾ ਕੰਮ ਨਹੀਂ, ਪੰਦਰਾਂ ਦਿਨ 'ਚ ਤਾਂ ਪੋਸੀਬਲ ਨਹੀਂ। ਬਾਕੀ ਅਗਰ ਤੁਸੀਂ ਪ੍ਰੈਕਟਿਸ ਕਰਨੀ ਹੈ ਤਾਂ ਸੁਰਿੰਦਰ ਰਾਣਾ ਸਰ ਦੀ ਪਲੇਲਿਸਟ ਹੈ, Mock Test ਹੈ, ਉੱਥੋਂ ਪ੍ਰੈਕਟਿਸ ਕਰ ਸਕਦੇ ਹੋ। ਪ੍ਰੀਵੀਅਸ ਈਅਰ ਕੁਐਸਚਨ ਹੈ P S S S B ਦੇ, ਉਹ ਲਗਾ ਲਓ, ਉਹ ਨਾਲ ਤੁਹਾਡੀ ਕਾਫੀ ਪ੍ਰੈਕਟਿਸ ਹੋ ਜਾਏਗੀ। ਇੰਗਲਿਸ਼ ਗ੍ਰਾਮਰ ਦੀ ਤੁਸੀਂ ਪ੍ਰੈਕਟਿਸ ਕਰਨੀ ਹੈ। ਪੰਜਾਬੀ ਗ੍ਰਾਮਰ, ਇਹ ਤੋਂ ਵੀ ਤੁਸੀਂ ਕੁਝ ਹੱਦ ਤੱਕ ਮਾਰਕਸ ਸਕੋਰ ਕਰ ਸਕਦੇ ਹੋ, ਜਿਵੇਂ ਅਖਾਣ, ਮੁਹਾਵਰੇ, ਗ੍ਰਾਮਰ ਦਾ ਪੋਰਸ਼ਨ ਹੈ। ਤੁਸੀਂ ਜੋ ਆਪਣਾ ਸੋਰਸ ਫੋਲੋ ਕੀਤਾ ਹੈ, ਉਸ ਸੋਰਸ ਨੂੰ ਫੋਲੋ ਕਰਨ ਦੇ ਨਾਲ P S S S B ਨੇ ਅੱਜ ਤੱਕ ਜਿੰਨੇ ਵੀ ਐਗਜ਼ਾਮ ਲਏ ਹੈ, ਚਾਹੇ ਉਹ ਪੇਪਰ A ਹੈ, ਚਾਹੇ ਪੇਪਰ B ਦੀ ਪੰਜਾਬੀ ਗ੍ਰਾਮਰ ਹੈ, ਉਸ ਦੀ ਪ੍ਰੈਕਟਿਸ ਕਰ ਦਿਓ। ਪੰਦਰਾਂ ਦਿਨ ਦੇ ਅੰਦਰ ਪ੍ਰੈਕਟਿਸ ਹੋ ਜਾਏਗੀ, ਮੈਕਸਿਮਮ ਸਕੋਰ ਕਰ ਪਾਓਗੇ, ਕੌਨਫੀਡੈਂਸ ਆਏਗਾ, ਬਹੁਤ ਅੱਛਾ ਸਕੋਰ ਕਰ ਪਾਓਗੇ, ਠੀਕ। ਕੰਪਿਊਟਰ ਤੁਸੀਂ ਆਲਰੇਡੀ ਪ੍ਰਿਪੇਅਰ ਕੀਤਾ ਹੋਏਗਾ, I hope so. ਜਿੱਥੋਂ ਵੀ ਤੁਸੀਂ ਪ੍ਰਿਪੇਅਰ ਕੀਤਾ ਹੈ ਕੰਪਿਊਟਰ, ਅੱਛੇ ਤਰੀਕੇ ਨਾਲ ਜੋ ਸ਼ਾਰਟਕਟ ਕੀਜ਼ ਹੈ ਸਾਰੀ ਯਾਦ ਰੱਖਿਓ, ਜੋ ਬੇਸਿਕ ਫਾਰਮੂਲੇ ਹੈ ਸਾਰੇ ਦੇਖ ਲਿਓ ਇੱਕ ਵਾਰ, ਪ੍ਰੀਵੀਅਸ ਈਅਰ ਕੁਐਸਚਨ ਨੂੰ ਪ੍ਰੈਕਟਿਸ ਕਰ ਲਿਓ। ਕੰਪਿਊਟਰ ਦੇ ਅੰਦਰ ਵੀ ਮੈਕਸਿਮਮ ਸਕੋਰ ਹੁੰਦਾ, ਕਿਉਂਕਿ P S S S B ਵਿੱਚ ਜ਼ਿਆਦਾ ਚੇਂਜਸ ਨਹੀਂ ਕਰ ਰਿਹਾ, ਸੇਮ ਕੁਐਸਚਨ ਹੀ ਦੁਬਾਰਾ ਦੁਬਾਰਾ ਪੁੱਛ ਰਿਹਾ, ਤਾਂ ਈਜ਼ੀ ਹੈ ਇਸ ਨੂੰ ਟੈਕਲ ਕਰਨਾ। ਤਾਂ ਇਸ ਦੇ ਨਾਲ ਤੁਹਾਡਾ ਮੈਕਸਿਮਮ ਸਕੋਰ ਹੋ ਪਾਏਗਾ। Ancient history, medieval history, vocabulary, ਹੋਰ ਇਸ ਪ੍ਰਕਾਰ ਦੇ ਜੋ ਟੌਪਿਕਸ ਹੈ, ਉਹਨਾਂ ਵੱਲ ਨਾ ਆਕਰਸ਼ਿਤ ਹੋਇਓ। ਜੋ ਚੀਜ਼ਾਂ ਤੁਹਾਨੂੰ ਦੱਸ ਰਿਹਾ, ਉਹੀ ਪੜ੍ਹਿਓ। ਰੈਂਡਮ ਕਰੰਟ ਅਫੇਅਰ ਨਾ ਪੜ੍ਹਿਓ, ਟੌਪਿਕ ਵਾਈਜ਼ ਕਰੰਟ ਅਫੇਅਰ ਪੜ੍ਹਿਓ। ਕਰੰਟ ਅਫੇਅਰ ਇੱਥੇ ਹੋ ਜਾਣਗੇ, ਟਰਸਟ ਮੀ, ਅੱਛੇ ਤਰੀਕੇ ਨਾਲ ਕਰਾਂਗੇ, ਮੈਕਸਿਮਮ ਸਕੋਰ ਹੋਊਗਾ ਘੱਟ ਸਮੇਂ ਦੇ ਅੰਦਰ। ਇੱਕ ਚੀਜ਼ ਹੋਰ ਜੋ ਬਹੁਤ ਇੰਪੋਰਟੈਂਟ ਹੈ, ਪ੍ਰੀਵੀਅਸ ਈਅਰ ਕੁਐਸਚਨ ਦੀ ਪ੍ਰੈਕਟਿਸ। ਪਹਿਲਾਂ ਵੀ ਕਿਹਾ ਹੈ, P P S C ਦੇ ਰੀਜ਼ਨਿੰਗ D I, ਕੈਸਲੇਟ D I practice ਕਰਨੀ ਹੈ ਤੁਸੀਂ। ਉਸ ਤੋਂ ਇਲਾਵਾ P S S S B ਦਾ ਕੋਈ ਵੀ ਪ੍ਰੀਵੀਅਸ ਈਅਰ ਕੁਐਸਚਨ ਹੈ, ਚਾਹੇ ਉਹ ਦੋ ਹਜ਼ਾਰ ਦਸ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਦਾ ਹੈ, ਚਾਹੇ ਉਹ ਕਲਰਕ ਦਾ ਹੈ, ਚਾਹੇ ਉਹ ਐਕਸਾਈਜ਼ ਇੰਸਪੈਕਟਰ, ਸੀਨੀਅਰ ਅਸਿਸਟੈਂਟ, ਸਭ ਨੂੰ ਤੁਸੀਂ ਕਰਨਾ ਹੈ। Mock Test ਨਹੀਂ ਲਗਾ ਪਾ ਰਹੇ ਤਾਂ ਕੋਈ ਦਿੱਕਤ ਨਹੀਂ ਹੈ, ਲੇਕਿਨ ਪ੍ਰੀਵੀਅਸ ਈਅਰ ਕੁਐਸਚਨ ਇੱਕ ਵੀ ਨਾ ਛੱਡ ਕੇ ਜਾਇਓ। ਇਹ ਬਹੁਤ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਕਈ ਵਾਰ ਡਾਇਰੈਕਟ ਕੁਐਸਚਨ ਰਿਪੀਟ ਹੋ ਜਾਂਦਾ ਹੈ, ਬਾਕੀ ਤੁਹਾਨੂੰ ਆਈਡੀਆ ਲੱਗ ਜਾਏਗਾ ਕਿ ਕਿਸ ਟਾਈਪ ਦੇ ਕੁਐਸਚਨ ਪੁੱਛੇ ਜਾਂਦੇ ਆ, ਠੀਕ? ਤੇ ਹੋ ਸਕੇ ਤਾਂ ਦੋ ਜਾਂ ਤਿੰਨ Mock Test ਲਗਾ ਲਿਓ। Mock Test ਹੁਣ ਜ਼ਿਆਦਾ ਲਗਾਉਣ ਦਾ ਫਾਇਦਾ ਨਹੀਂ ਹੈ। Mock Test ਦੇ ਨਾਲ ਕਦੀ ਤੁਹਾਡੀ ਨੌਲੇਜ ਇਨਕਰੀਜ਼ ਨਹੀਂ ਹੋ ਸਕਦੀ। ਉਹ ਤੁਹਾਨੂੰ ਐਗਜ਼ਾਮ ਦਾ ਫੀਲਿੰਗ ਦੇਵੇਗਾ ਕਿ ਕਿਵੇਂ ਐਗਜ਼ਾਮ ਦਾ ਸਟ੍ਰੈਸ ਮੈਨੇਜ ਹੁੰਦਾ ਹੈ, ਟਾਈਮ ਮੈਨੇਜਮੈਂਟ ਕਿਵੇਂ ਹੁੰਦੀ ਹੈ। ਉਹਦੇ ਵਾਸਤੇ ਤੁਸੀਂ Mock Test ਲਗਾ ਲਿਓ। ਅਦਰਵਾਈਜ਼ ਪ੍ਰੀਵੀਅਸ ਈਅਰ ਕੁਐਸਚਨ ਤਾਂ ਕਰਨੇ ਹੀ ਕਰਨੇ ਹੈ, ਇਸ ਤੋਂ ਬਿਨਾਂ ਕੋਈ ਗੁਜ਼ਾਰਾ ਨਹੀਂ। ਆਖਰੀ ਗੱਲ ਇਹ ਹੈ, ਹੁਣ ਤੁਹਾਨੂੰ ਡਰ ਲੱਗ ਰਿਹਾ ਹੋਊਗਾ, ਤਾਂ ਜੋ ਹੀਰਾ ਹੈ ਨਾ, ਉਹ ਪ੍ਰੈਸ਼ਰ ਦੇ ਅੰਦਰ ਹੀ ਤਰਾਸ਼ਿਆ ਜਾਂਦਾ ਹੈ। ਜਿਨ੍ਹਾਂ ਨੇ ਸਟਰਗਲ ਨਹੀਂ ਕੀਤਾ, ਉਹਨਾਂ ਦੇ ਅੰਦਰ ਸਟਰੈਂਥ ਵੀ ਨਹੀਂ ਹੁੰਦੀ। ਸੋ ਇਸ ਸਮੇਂ ਹੈ ਐਕਸਟ੍ਰੀਮ ਹੋਣ ਦਾ। ਆਪਣੀ ਲਿਮਿਟਸ ਨੂੰ ਕ੍ਰੋਸ ਕਰੋ, ਖਾਣਾ ਪੀਣਾ ਘੱਟ, ਸੋਣਾ ਤੇ ਬਾਕੀ ਟਾਈਮ ਸਾਰਾ ਪੜ੍ਹਨਾ। ਬਾਰਾਂ, ਤੇਰਾਂ, ਚੌਦਾਂ ਘੰਟੇ, ਪੰਦਰਾਂ ਘੰਟੇ, ਸੋਲਾਂ ਘੰਟੇ ਵੀ ਪੜ੍ਹਿਆ ਜਾ ਸਕਦਾ। ਐਟਲੀਸਟ ਪੰਦਰਾਂ ਕੇ ਦਿਨ ਤਾਂ ਪੜ੍ਹਿਆ ਜਾ ਸਕਦਾ ਹੈ। ਸੋਲਾਂ ਦਿਨ ਤਗੜਾ ਪੜ੍ਹੋਗੇ, ਹੋ ਸਕਦਾ ਹੈ ਤੁਹਾਡਾ ਸਿਲੈਕਸ਼ਨ ਹੋ ਜੇ। ਐਂਡ ਡੀਮੋਟੀਵੇਟਡ ਬਿਲਕੁਲ ਵੀ ਨਹੀਂ ਹੋਣਾ। ਇਹ ਐਗਜ਼ਾਮ ਜਲਦੀ ਹੋ ਰਿਹਾ ਹੈ ਤਾਂ ਅੱਛੀ ਗੱਲ ਹੈ। ਇਹ ਨਾਲ ਤੁਹਾਨੂੰ ਆਉਣ ਵਾਲੇ ਸੀਨੀਅਰ ਅਸਿਸਟੈਂਟ, ਐਕਸਾਈਜ਼ ਇੰਸਪੈਕਟਰ ਵਾਸਤੇ ਆਈਡੀਆ ਲੱਗ ਜਾਏਗਾ। ਤੁਹਾਡਾ ਫਾਇਦਾ ਹੀ ਫਾਇਦਾ ਹੈ। ਤੁਸੀਂ ਐਗਜ਼ਾਮ ਜ਼ਰੂਰ ਦੇਣ ਜਾਣਾ ਹੈ ਤੇ ਮਿਹਨਤ ਵੀ ਦਬਾ ਕੇ ਕਰਨੀ ਹੈ। ਸਿਲੈਕਸ਼ਨ ਹੋ ਗਿਆ ਫਿਰ ਤਾਂ ਮਜ਼ੇ ਹੈ, ਅਦਰਵਾਈਜ਼ ਵੀ ਤੁਸੀਂ ਸਿੱਖੋਗੇ ਕਿ ਆਉਣ ਵਾਲੇ ਐਗਜ਼ਾਮ 'ਚ ਕਿਵੇਂ ਪਰਫਾਰਮ ਕਰਨਾ ਹੈ। ਐਂਡ ਇੰਨੀ ਜ਼ਿਆਦਾ ਮਿਹਨਤ ਕਰੋ ਕਿ ਦਿਨ ਯਾਦਗਾਰ ਹੋਣ, ਕਿ ਤੁਹਾਨੂੰ ਮਜ਼ਾ ਆਏ ਕਿ ਪੰਦਰਾਂ ਦਿਨ ਐਸਾ ਤਗੜਾ ਪੜ੍ਹੇ ਕਿ ਜੋ ਕੰਮ ਤਿੰਨ ਮਹੀਨੇ ਦਾ ਸੀ, ਉਹ ਪੰਦਰਾਂ ਦਿਨ 'ਚ ਕਰਤਾ। ਜਿਵੇਂ ਕਿ ਇਕਨੋਮਿਕਸ ਦਾ ਲਾਅ ਵੀ ਹੈ, ਪਾਰਕਿੰਸਨ ਲਾਅ। ਪਾਰਕਿੰਸਨ ਲਾਅ ਇਹ ਕਹਿੰਦਾ ਹੈ, when time decrease, work contract। ਯਾਨੀ ਕਿ ਅਗਰ ਇੱਕ ਕੰਮ ਨੂੰ ਕਰਨ ਵਾਸਤੇ ਮੈਂ ਤੁਹਾਨੂੰ ਚਾਰ ਮਹੀਨੇ ਦਿੱਤੇ, ਠੀਕ, ਉਹ ਕੰਮ ਤੁਸੀਂ ਚਾਰ ਮਹੀਨੇ ਚ ਕਰੋਗੇ। ਸੇਮ ਕੰਮ ਨੂੰ ਮੈਂ ਕਿਹਾ ਤੁਸੀਂ ਦਸ ਦਿਨ ਚ ਕਰਨਾ ਹੀ ਕਰਨਾ ਹੈ, ਕਰਨਾ ਹੀ ਕਰਨਾ ਹੈ, ਕੋਈ ਚਾਰਾ ਹੀ ਨਹੀਂ ਹੈ, ਤਾਂ ਤੁਸੀਂ ਉਹ ਦਸ ਦਿਨ ਚ ਵੀ ਕਰ ਦੋਗੇ। ਜਿੰਨਾ ਟਾਈਮ ਘਟਦਾ ਜਾਂਦਾ ਹੈ, ਤੁਹਾਡੀ ਐਫੀਸ਼ੀਐਂਸੀ ਵੱਧਦੀ ਜਾਂਦੀ ਹੈ। ਦੇਖ ਰਹੇ ਹੋ ਨਾ, ਇੱਥੇ ਟਾਈਮ ਐਲੋਕੇਟਡ ਘੱਟ ਹੈ ਤੇ ਐਫਰਟ ਜ਼ਿਆਦਾ ਲੱਗ ਰਿਹਾ ਹੈ। ਹੁਣ ਇਸ ਜਗ੍ਹਾ ਦੇ ਉੱਪਰ ਟਾਈਮ ਬਹੁਤ ਜ਼ਿਆਦਾ ਮਿਲ ਗਿਆ, ਲੇਕਿਨ ਐਫਰਟ ਘੱਟ ਲੱਗ ਰਿਹਾ। ਸੋ ਇਹੋ ਲਾਅ ਇੱਥੇ ਰਾਈਟ now follow ਹੋਏਗਾ। ਸਮੇਂ ਘੱਟ ਹੈ ਤਾਂ ਤੁਹਾਡੀ ਐਫੀਸ਼ੀਐਂਸੀ ਵੱਧ ਜਾਏਗੀ। ਦਬਾ ਕੇ ਫੋਕਸ ਹੋ ਕੇ, ਤਗੜੇ ਹੋ ਕੇ ਪੜੋ। ਜੋ ਤਰੀਕਾ ਤੁਹਾਨੂੰ ਦੱਸਿਆ, ਇਹਨਾਂ ਟੌਪਿਕਸ ਦੇ ਉੱਪਰ ਫੋਕਸ ਕਰੋ। ਜੋ ਫੋਰਚੂਨ ਫੇਵਰਸ ਦਾ ਬਰੇਵ, ਅਗਰ ਤੁਸੀਂ ਦਲੇਰੀ ਨਾਲ ਪੜੋਗੇ ਤਾਂ ਕਿਸਮਤ ਵੀ ਸਾਥ ਦੇਗੀ। ਉੱਤੋਂ ਕੁਐਸਚਨ ਭਿੜ ਗਏ ਤਾਂ ਸਿਲੈਕਸ਼ਨ ਕੋਈ ਵੱਡੀ ਗੱਲ ਨਹੀਂ ਹੈ। ਬਾਕੀ ਐਗਜ਼ਾਮ ਡੇ ਵਾਲੀ ਸਟ੍ਰੈਟਜੀ ਅਲੱਗ ਹੁੰਦੀ ਹੈ ਕਿ ਮਾਈਂਡ ਨੂੰ ਫੋਕਸ ਰੱਖਣਾ, ਉਹ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ। ਫਿਲਹਾਲ ਤੁਸੀਂ ਇਹਨਾਂ ਚੀਜ਼ਾਂ ਤੇ ਫੋਕਸ ਕਰਨਾ ਹੈ। ਐਂਡ ਕਰੰਟ ਅਫੇਅਰ ਵਾਸਤੇ ਨੌਂ ਵਜੇ ਰਾਤ ਨੂੰ ਬਾਈ ਫਰਵਰੀ ਤੋਂ ਆ ਜਿਓ, ਟੌਪਿਕ ਵਾਈਜ਼ ਕਰੰਟ ਅਫੇਅਰ ਕਰਾਂਗੇ ਐਂਡ ਮੈਰਾਥਨਸ ਵੀ ਲਗਾਵਾਂਗੇ, ਐਨਵਾਇਰਮੈਂਟ, ਇਕਨੋਮਿਕਸ, ਜੀਓਗ੍ਰਾਫੀ ਦੀ ਤੇ ਪੋਲਿਟੀ, ਮਾਡਰਨ ਹਿਸਟਰੀ ਦੀ ਵੀ ਦੇਖ ਲਾਂਗੇ। ਠੀਕ, so thank you, best of luck. Okay ਜੀ।